ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਵਿਖਾਉਣੀਆਂ ਤੇ ਇੱਕ ਆ ਨੀਲੀ ਦੀ ਮੱਝ ਤੁਹਾਨੂੰ ਗੱਭਣ ਤੁਹਾਨੂੰ ਤਿਆਰ ਦਿਖਾਉਣੀ ਆ, ਇੱਕ ਆ ਬੱਚੇ ਵਾਲੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਮੱਝ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ।
ਉਹ ਨਹੀਂ ਦੀ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ, ਵਧੀਆ, ਮਹਾਰਾਜ ਕਿਰਪਾ ਜੀ।
ਚਲੋ ਵਧੀਆ, ਕਿਰਪਾ ਜੀ ਦੀ ਜੀ।
ਹਾਂਜੀ, ਗੁਰੂ ਨਾਨਕ ਮਾਲ ਫਿਰ ਵੇਚ ਗਿਆ।
ਵੇਚਤਾ ਮਾਲ ਪਰਸੋਂ ਵਾਲਾ ਫਿਰ? ਕਿੰਨੇ ਕੁ ਫੋਨ ਫਾਨ ਆ ਜਾਂਦੇ ਫਿਰ?
ਹੁਣ ਤੇ ਬੜੇ ਆਏ ਜਿੱਦਾਂ।
ਅੱਛਾ, ਠੀਕ ਹੈ।
ਹਾਂਜੀ,
ਤੇ ਅੱਜ ਵੀ ਭਾਅ ਛੋਟੇ ਹੀ ਆ।
ਭਾਅ ਛੋਟੇ, ਨਿੱਕੇ ਨਿੱਕੇ ਮੁੱਲ।
ਚਲੋ ਨਾਮ ਦੱਸ ਦਿਓ ਫਿਰ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆਪਾਂ ਸਭ ਤੋਂ ਪਹਿਲਾਂ ਬਿਨਾਂ ਬੱਚੇ ਵਾਲੀ।
ਹਾਂਜੀ, ਹੁਣ ਉਹ ਵੀਰ ਨੇ ਮੱਝ ਲਈ ਆਪਣੇ ਕੋਲ ਕੱਲ ਭਾਜੀ, ਕਿਸੇ ਨੇ ਸਾਈ ਪਾਈ ਚਾਰ ਹਜ਼ਾਰ ਦੀ।
ਅੱਛਾ ਅੱਛਾ,
ਮੱਝ ਨਾ ਹੋ ਗਈ ਬਿਮਾਰ, ਡਾਊਨ ਹੋ ਗਈ ਹੈ। ਆਵੇ ਵੰਡ ਵੁੰਡ ਵੀ ਨਹੀਂ ਖਾਣ ਦੀ, ਪੱਠੇ ਪੁੱਠੇ ਨਹੀਂ ਖਾਣ ਦੀ ਆ ਵੇਖੋ ਇਹ।
ਠੀਕ।
ਅਸੀਂ ਹੁਣ ਭੇਜ ਦਿੰਦੇ ਇਦਾਂ ਤੇ ਚਲੇ ਘਰ ਜਾ ਕੇ ਡਾਊਨ, ਕੋਈ ਦੁੱਧ ਨਾ ਦਿੰਦੀ ਜਾਂ ਫਿਰ ਧੋਖਾ ਕੰਮ ਦੇ ਗਲਤ ਹੋਣਾ ਸੀ ਤੁਹਾਡੇ ਨਾਲ।
ਅੱਛਾ, ਹਾਂਜੀ ਹਾਂਜੀ ਹਾਂਜੀ
ਕਿਰਾਇਆ ਕੋਈ ਹਜ਼ਾਰ ਪੰਦਰਾਂ ਸੌ ਦਿੰਦਾ, ਫੇਰ ਸਵੇਰੇ ਐਂ ਲੱਦੀ ਹੁੰਦਾ। ਅਸੀਂ ਉਹਨੂੰ ਕਿਹਾ ਵੀ ਠੀਕ ਨਹੀਂ ਆਂਦਾ, ਕੋਈ ਨਹੀਂ, ਦੋ ਚਾਰ ਦਿਨ ਦਿਹਾੜੀ ਖਲੋ ਕੇ ਭੇਜ ਦਿਓ।
ਹਾਂਜੀ ਹਾਂਜੀ,
ਅਗਲਾ ਆਪਾਂ ਬੱਧੀ ਸਾਈਡ ਤੇ ਹੀ ਨਾ ਵੀ ਇਹਦੇ ਫਿੱਟ ਬੂ, ਆਪਾਂ ਸਾਈ ਉਹਦੀ ਵਾਪਸ ਕਰਦਾ ਜੋਰੇ ਦੀ।
ਠੀਕ, ਚਲੋ। ਹਾਂਜੀ ਹਾਂਜੀ, ਠੀਕ ਆ। ਉਸ ਤਰ੍ਹਾਂ ਕਿ ਇਹਦੀ ਚਾਰ ਹਜ਼ਾਰ ਸਾਈ ਆਈ ਆ।
ਹਾਂ, ਚਾਰ ਹਜ਼ਾਰ ਸਾਈ। ਉਹਨੂੰ ਕਿਹਾ ਸੀ ਮੈਂ ਠੀਕ ਨਹੀਂ ਵੀਰ ਮੱਝ, ਉਹਨੇ ਵੰਡ ਵੇਲੋ, ਵੰਡ ਵੀ ਨਹੀਂ ਖਾਣੀ ਉਹਨੇ, ਜਿਹੜਾ ਚੋਖਰ ਪਿਆ ਵਾ ਆ ਵੇਲੋ, ਮੂੰਹ ਨਹੀਂ ਲਾਉਂਦੀ ਅਜੇ ਤੱਕ।
ਹਾਂਜੀ ਹਾਂਜੀ, ਠੀਕ ਆ,
ਤੇ ਮੈਂ ਕਿਹਾ ਟੀਕੇ ਟੂਕੇ ਲਵਾਏ, ਹੁਣ ਸੈੱਟ ਹੋ ਜੂ ਤੇ ਜੰਗ ਨੂੰ ਨਾ ਵੀ ਉਹੀ ਸਾਈ ਮੋੜ ਦਾਂਗੇ, ਅਗਲੀ ਫੇਰ ਦਿਹਾੜੀ ਖਲੋ ਕੇ ਵੇਚ ਲਾਂਗੇ।
ਠੀਕ ਹੈ। ਬਾਕੀ ਆ ਜਿਹੜੀ ਮੱਝ ਤੇ ਹੁਣ ਥੋੜੀ ਬਿਮਾਰ ਹੋ ਗਈ, ਢਿੱਲੀ ਹੋ ਗਈ ਆ ਥੋੜੀ ਜਿਹੀ।
ਹਾਂ ਬਸ ਭਾਜੀ ਘੱਲਣ ਨੂੰ ਮੈਂ ਘੱਲ ਦਿੰਦਾ, ਮੈਂ ਕਹਿੰਦਾ ਭਾਜੀ ਕੋਈ ਨਹੀਂ ਆ ਗਈ ਆ, ਪੈਸੇ ਆਪਣੇ ਬੁੱਝ ਪਾ ਕੇ ਮੁੜ ਕੇ ਉਹਨੂੰ ਪੈਸੇ ਲੈ ਕੇ ਮੁੜ ਕੇ ਕਹਿੰਦਾ ਭਾਈ ਘੱਲ ਦੋ ਵਾਪਸ, ਕੋਈ ਨਹੀਂ ਤੁਹਾਨੂੰ ਮੱਝ ਬਦਲ ਕੇ ਦੇ ਦਾਂਗੇ, ਹੋਰ ਕੋਈ ਦੇ ਦਾਂਗੇ, ਫਿਰ ਨਹੀਂ ਕੰਮ ਚੰਗਾ ਲੱਗਦਾ।
ਬਾਕੀ ਚਲੋ ਇਸ ਤਰ੍ਹਾਂ ਅਗਲੇ ਨੂੰ ਸਹੀ ਗੱਲ ਦੱਸ ਦੇਣੀ ਚਾਹੀਦੀ ਆ, ਫਿਰ ਅਗਲੇ ਦੀ ਮਰਜ਼ੀ ਖੜੇ ਅਗਲੇ। ਹਾਂਜੀ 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 ਹਾਂਜੀ, ਆਹ ਪਹਿਲਾਂ ਹੀ ਅਗਲੇ ਨੂੰ ਸਹੀ ਗੱਲ ਦੱਸੋ ਤੇ।
ਬਸ ਉਹਨਾਂ ਨੂੰ ਕਿਹਾ ਵੀ ਜੀ ਠੀਕ ਨਹੀਂ ਆ, ਪੈਸੇ ਆਪਣੇ ਲੈ ਲਓ, ਪੈਸੇ ਲੈ ਲਓ, ਜੇ ਮੱਝ ਖੜਨੀ ਤੇ ਦਿਹਾੜੀ ਖਲੋ ਕੇ ਲੈ ਜਾਓ।
ਅੱਛਾ, ਆ ਨਹੀਂ ਸਹੀ ਗੱਲ ਹੈ।
ਸਹੀ ਕੰਮ ਹੈ ਨਹੀਂ? ਹੁਣ ਮੁੜ ਕੇ ਪੈਸੇ ਆਪਣੇ ਬੁੱਝ ਆ ਜਾਣਾ ਭਾਈ, ਦੇਣ ਨੂੰ ਕਿਸੇ ਦਾ ਮੁੜ ਕੇ ਜੀ ਨਹੀਂ ਕਰਦਾ, ਆਖਣਾ ਉਹ ਵੀ ਡੰਗਰ ਲਿਆ ਕੇ ਵੇਚ ਲਈਏ, ਆਪਾਂ ਉਹ ਵੀ ਵੇਚ ਲਈਏ, ਤੇ ਚੱਲ ਇਹਦੇ ਪੈਸੇ ਉਹਦੇ ਕੋਲ ਆ, ਨਹੀਂ ਸਾਡੀ ਮੱਝ ਸਾਡੇ ਕੋਲ ਆ, ਅਸੀਂ ਤਾਂ ਦਿਹਾੜੀ ਠੀਕ ਕਰ ਲਾਂਗੇ ਹੁਣ।
ਹਾਂਜੀ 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 ਹਾਂਜੀ, ਚਲੋ ਸੈੱਟ ਹੋਈ ਜਾਣਾ ਮੰਨੇ ਤੇ ਸਾਹ ਵਾਲੀਆਂ ਚੀਜ਼ਾਂ ਢਿੱਲੀਆਂ ਮੱਠੀਆਂ ਹੋਈ ਜਾਂਦੀਆਂ ਵਾ, ਆਪਣੇ ਵੀ ਸਰੀਰ ਉੱਪਰ ਥੱਲੇ ਹੋਈ ਜਾਂਦੇ ਆ।
ਆ ਬਸ। ਹਾਂਜੀ ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ,
ਇੱਕ ਦੁੱਧ ਭਾਈ ਸੱਤ ਕਿਲੋ ਜੀ।
ਹੈਗਾ ਪੱਕਾ ਦੁੱਧ।
ਭਾਈ ਚੋ ਕੇ ਚੋਣ ਭਾਜੀ ਏਦਾਂ ਚਵਾ ਲੱਗਾ ਜੇ ਕਿਤੇ ਅੰਤੀ ਕੋਈ ਨਹੀਂ, ਬਹੁਤਾ ਹੀ ਚਵਾ ਆ।
ਬਾਕੀ ਇਹ ਆ ਵੀ ਕੱਦ ਕਾਠ ਚੰਗਾ ਵਾ ਤਰ੍ਹਾਂ।
ਵੇਲੋ ਇਧਰ ਇਹ ਹੁੰਦੀ ਛੋਟੀਆਂ ਛੋਟੀਆਂ, ਐਵੇਂ ਆਪਾਂ ਕਹਿ ਦਿੰਦੇ ਮੂੰਹ ਚੁੱਕ ਕੇ ਏਡੀਆਂ ਵੱਡੀਆਂ ਵਾ। ਆ ਵੇਲੋ ਦਾ ਕਿੱਥੇ ਆਉਂਦੀ ਵੇਲੋ, ਥੋੜਾ ਸਰੀਰ ਭਰ ਗਿਆ ਤੇ ਮੱਝ ਤੇ ਮਹੀਨਾ ਕਹਿੰਦੇ ਬਣੀ ਨੂੰ ਹੋਇਆ ਹੀ, ਗਰੰਟੀ ਨਹੀਂ ਦਿੰਦੀ ਉਹਦੀ।
ਅੱਛਾ, ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂ, ਕੱਦ ਕਾਠ ਵੇਲੋ ਕਿੱਡਾ ਜੇ ਤੇ ਚਵਾ ਭਾਜੀ ਤੇ ਗੱਲ ਹੀ ਗਾਂ ਦੀ ਇਹਨਾਂ ਚਵਾ ਲੱਗਾ, ਚੋਣ ਕੇ ਬਹੁਤੀ ਜ਼ਿਆਦੀ ਹੈ।
ਠੀਕ ਹੈ ਜੀ। ਕੱਦ ਕਾਠ ਤੇਰਾ ਚੰਗਾ ਉੱਚਾ ਹੋਏ ਦਾ, ਇਹ ਹੈ ਕਿ ਸਰੀਰਾਂ ਥੋੜੀ ਜਿਹੀ ਕਾਰੀ ਆ।
ਬੇਲ ਵੇਖੋ ਕਿੰਨੀ ਲੰਮੀ ਜੇ।
ਆ ਥਾਣੇ ਤੇ ਦੇਖ ਸਕਦੇ ਜੇ ਲਾਗੇ ਦਾ, ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਭਾਜੀ ਚੋਣ 'ਚ ਕੋਈ ਫਾਲਟ ਹੋਵੇ ਨਾ ਚੋਣ 'ਚ, ਚਵਾ ਦੇ ਵਿੱਚ ਤੇ ਲੱਦ ਕੇ ਲੈ ਆਉਣੀ ਇੱਥੇ।
ਹਾਂਜੀ। ਅੱਛਾ
ਜੇ ਦੁੱਧ ਪਾ ਤੇ ਪਾ ਦਾ ਫਰਕ ਪੈ ਜੇ ਉਹਦੀ ਨਹੀਂ ਗੱਲ ਕਰਦਾ।
ਅੱਛਾ।
ਚੋਣ 'ਚ ਗਲਤ ਹੋਵੇ ਤੇ ਮੈਂ ਹੀ ਮੇਰੇ ਘਰ ਲੱਦ ਕੇ ਲੈ ਆਉਣੀ, ਫੋਨ ਕਰ ਦੇਣਾ ਭਾਜੀ ਮੱਝ ਤੁਹਾਡੀ ਆਉਂਦੀ ਜੀ।
ਤੇ ਮੁੱਲ ਇਹਦਾ
ਦੇ ਦਈਏ ਪੰਜਾਹ ਦੀ ਏ,
ਪੰਜਾਹ ਹਜ਼ਾਰ ਦੀ ਦੇਣੀ ਜੇ ਕੀ ਕਰਨਾ?
ਦੱਸੋ ਤੁਸੀਂ।
ਬਿਲਕੁਲ ਪਹਿਲੇ ਫੋਨ ਤੇ ਜਾਵੇ ਜਿਹੜਾ।
ਚਾਲੀ ਦੀ ਦੇ ਦਈਏ, ਦੋ ਨੰਬਰ ਦੇ ਹਿਸਾਬ ਨਾਲ ਦੇਣੀ, ਕੋਈ ਦੋ ਨੰਬਰ ਮੁੱਲ ਵਾਲੇ ਕਿੰਨੇ ਦੀ ਆ।
ਅੱਛਾ,
ਤੇ ਦੁੱਧ ਸੱਤ ਕਿਲੋ ਜਾਂ ਸੰਘਣਾ ਦਹੀਂ ਵਰਗਾ।
ਕਿੰਨੇ ਦੀ? ਪੰਤਾਲੀ ਦੀ।
ਹਾਂ ਨਾ ਪੰਤਾਲੀ ਦੀ, ਪਰ ਮੱਝ ਭਾਈ ਜੇ ਕੋਈ ਸਾਂਭ ਲੇ ਨਾ ਡੇਢ ਲੱਖ ਤੋਂ ਗਾਂਹ ਅਗਲੇ ਸੂਏ ਡੇਢ ਲੱਖ ਦੀ ਮੱਝ ਤੋਂ ਵੱਧ ਬਣਨੀ ਆ, ਜਿੱਡਾ ਚੋਣ ਆ।
ਹਾਂਜੀ। ਇਹ ਹੈ ਕਿ ਰਾਜੀ ਰਾਜੀ ਰੋਜੀ ਕਰ ਲੈ ਚੰਗੀ ਤਰ੍ਹਾਂ ਪੂਰੇ।
ਰਾਜੀ ਹੋ ਕੇ ਗਾਂ ਭਾਈ ਯਾਦ ਕਰਦੇ ਕਿ ਦੇਸੀ ਮੱਝ ਆ,
ਠੀਕ ਹੈ ਜੀ, ਠੀਕ ਹੈ,
ਕਾਲੀ ਇੱਕ ਰੰਗ ਦੇ ਵੇਲੋ ਚੱਲ ਵੇਲੋ ਪੂਰੀ ਵੱਡੀ ਜੇ, ਇੱਕ ਰੰਗ ਕਾਲੀ ਭਾਜੀ ਪੂਰੀ ਤੱਕ।
ਠੀਕ ਹੈ ਜੀ।
ਤੇ ਜੇ ਕੋਈ ਮੇਰਾ ਵੀਰ ਲੈ ਗਿਆ ਨੇ ਸਾਹਮਣ ਵਾਲਾ ਦੁੱਧ ਵੀ ਚੋਣਾ ਦੇ ਗਾਂ ਨਹੀਂ ਡੇਢ ਲੱਖ ਦੀ ਤਿਆਰ ਹੋਊਗੀ।
ਹਾਂਜੀ।
ਇਹ ਬੜੀਆਂ ਬੜੀਆਂ ਮੱਝਾਂ ਵੇਖੀਆਂ ਪਰ ਮੈਂ ਐਡਾ ਚਵਾ ਨਹੀਂ ਵੇਖਿਆ ਅਜੇ ਤੱਕ।
ਬਾਕੀ ਪੰਤਾਲੀ ਹਜ਼ਾਰ ਦੀ ਕਹਿੰਦੇ ਕਿ ਦੇ ਦਿਆਂਗੇ।
ਮੱਝਾਂ ਬੜੀਆਂ ਬੜੀਆਂ ਆਈਆਂ ਵਾ ਪਰ ਐਡਾ ਚਵਾ ਨਹੀਂ ਜਿੰਨਾ ਇਹਨੂੰ ਚਵਾ ਲੱਗਾ ਆ।
ਹਾਂਜੀ।
ਬਹੁਤਾ ਹੀ ਚੋਣ ਪੋਲੀ ਨੂੰ ਵਰਗੀ ਆ।
ਠੀਕ ਹੈ, ਠੀਕ ਹੈ। ਤੇ ਹੁਣ ਆ ਜਿਹੜੀ ਮੱਝ ਆ, ਠੀਕ ਹੈ, ਅੱਜ ਸਾਰੇ ਮੁੱਲ ਹਾਂ ਨਾ ਹੀ ਚੱਲਣਗੇ।
ਇਹ ਹਾਂ ਨਾ ਭਾਈ ਇੰਨੇ ਦੀ ਹੁੰਦੀ ਪੰਤਾਲੀ ਹਜ਼ਾਰ ਦੀ, ਛੋਟ ਹੀ ਹੁੰਦੀ ਇੱਕ ਸੌ ਦੋ ਸੌ ਰੁਪਏ। ਜਦੋਂ ਮੁੱਲ ਹੀ ਆਪਾਂ ਛੋਟ ਛੋਟ ਕਰਨੇ।
ਇਹਦੇ ਕੋਲ ਕਿੰਨਾ ਹੈ ਦੁੱਧ?
ਇੱਕ ਦੁੱਧ ਛਾਂ ਤੋਂ ਬਾਹਰ ਹੋਵੇ ਕੱਟੀ ਜਾ ਮਗਰ, ਕੱਟੀ ਤੋਂ ਬਿਨਾਂ ਨਹੀਂ ਮਿਲਦੀ ਏ।
ਮਗਰ ਇਹਦੇ ਕੱਟੀ ਆ, ਕੱਟੀ ਤੇ ਮਿਲਦੀ ਆ ਤੇ ਕਹਿੰਦੇ ਤੇ ਆ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਤੇ ਲਾਲੇ ਦੋ ਦੀ ਲਾਲੇ ਢਾਈਆਂ ਦੀ ਤਿੰਨਾਂ ਦੀ ਲਾਲੇ ਕੱਟੀ ਸਾਹਮਣੇ।
ਮਗ ਤੋਰ ਦੋ ਇਹਨਾਂ ਨੂੰ। ਛੇ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਲੈ ਜਾਓ ਇਹਦੀ ਘੁਮਾ ਕੇ।
ਆਹ ਲੋ ਕੱਟੀ ਹੋ ਜਾਂਦੀ ਭਾਈ ਭਾਈ ਇਹ
ਬਾਕੀ ਇਹਦਾ ਸਿੰਗ ਬੜਾ ਅਲੱਗ ਜਿਹੀ ਵੈਰਾਈਟੀ ਦਾ, ਤਾਂ ਨੂੰ ਚੱਕ ਮੋੜਿਆ ਇਹਨੇ।
ਆਹ ਇਹ ਕੱਟੀ ਹੈ ਜੀ, ਕੱਟੀ ਤੇ ਮਿਲਦੀ ਏ।
ਠੀਕ ਹੈ।
ਚਵਾ ਇੱਕ ਨੰਬਰ ਦਾ ਲੱਗਾ ਜੀ।
ਇਹ ਆ ਵੀ ਜਿੰਨੇ ਘਰ ਦੇ ਚਾਹ ਪਾਣੀ ਵਾਸਤੇ ਖੜਨੀ ਆ ਉਹਦੇ ਲਈ ਵਧੀਆ ਵਾ।
ਗਾਂ ਭਾਜੀ ਇਹਨੂੰ ਇਹਨੂੰ ਡੇਢ ਮਹੀਨੇ ਦੇ ਦੋ ਮਤਲਬ ਦੋ ਸੂਈ ਨੂੰ ਤੇ ਕੋਈ ਤਿੰਨ ਮਹੀਨੇ ਹੋ ਗਏ ਨੇ ਆ, ਡੇਢ ਕੁ ਮਹੀਨਾ ਗਾਂ ਬਣੀ ਨੂੰ ਹੋ ਗਿਆ ਜੀ, ਉਹਦੀ ਆਪਾਂ ਗਰੰਟੀ ਨਹੀਂ ਕੋਈ ਦਿੰਦੇ।
ਹਾਂਜੀ। ਅੱਛਾ, ਠੀਕ ਆ।
ਹਾਂ
ਤੇ ਬਾਕੀ ਇਹਦਾ ਦੁੱਧ ਵੀ ਸੰਘਣਾ ਪੂਰਾ ਨਾ।
ਸੰਘਣਾ
ਤੇ ਮੁੱਲ ਇਹਦਾ
ਚਾਲੀ ਦੀ ਦੇ ਦਈਏ ਵੀ,
ਚਾਲੀ ਦੀ ਦੇ ਦੇਣੀ ਆ ਪੂਰੀ ਜੱਸ ਨੌ ਜਿਹੜੇ ਅਠੱਤੀ ਹਜ਼ਾਰ ਦੇ।
ਅਠੱਤੀ ਦੀ ਦੇ ਦਈਏ ਵੀ। ਹਾਂ ਨਾ ਹੀ ਇੰਨੇ ਦੀ ਮੱਝ ਨਹੀਂ ਜੀ ਅਠੱਤੀ ਹਜ਼ਾਰ ਦੀ, ਕੋਈ ਮੇਰਾ ਵੀਰ ਵੀਡੀਓ ਵੇਖ ਲੈ, ਅਠੱਤੀ ਹਜ਼ਾਰ ਦੀ ਮੱਝ ਨਹੀਂ ਕੋਈ ਹੈਗੀ ਉਹਦਾ।
ਅੱਛਾ, ਠੀਕ ਆ। ਤੇ ਮਗਰ ਤੇ ਮਗਰ ਵੀ ਕੱਟੀ।
ਪੈਂਤੀ ਮਗਰ ਕੱਟੀ ਅਠੱਤੀ ਹਜ਼ਾਰ ਦੀ ਛੋੜ ਹੀ ਭਾਜੀ।
ਠੀਕ ਆ,
ਹੁਣ ਹੁਣ ਕੋਈ ਸੌਦੇਬਾਜ਼ੀ ਦਾ ਕੰਮ ਨਾ ਕਰੇ, ਹੁਣ ਬਿਲਕੁਲ ਤੁਹਾਡੇ ਕਹਿਣ ਤੇ ਮੁੱਲ ਛੋਟ ਛੋਟ ਕੀਤੇ ਆ।
ਠੀਕ ਆ।
ਆਹ ਪਿਓਰ ਨੀਲੀ ਦੀ ਜੇ, ਇਹ ਦੂਜਾ ਸੂਆ ਜੇ ਕਿਸੇ ਸਾਂਭੀ ਨਹੀਂ ਵੇਲੋ।
ਸਾਂਭੀ ਘੱਟ ਆ।
ਹੂੰ ਆਈ ਸਾਡੇ ਵਿੱਚ ਤੇਰੀ ਕੱਲ ਦੀ ਆਈ
ਬਾਕੀ ਚਲੋ ਜੇ ਅਗਲੇ ਨੇ ਸਾਂਭੀ ਘੱਟ ਆ ਤੇ ਨੋਟ ਵੀ ਉਹਨੇ ਕੀ ਲਏ ਹੋਣੇ ਉਹਨਾਂ ਨੇ,
ਆਹ ਉਹਨੇ ਵੱਟੇ ਆ, ਚਾਰੂ ਬੜੀ ਆ
ਗਾੜੀ ਕੋਈ ਸਾਂਭ ਲੂਗਾ ਤੇ ਚਲੋ ਦੁੱਧ ਦੁੱਧ ਨੇ ਚੰਗਾ ਕੱਢੀ ਜਾਣਾ ਵਾ।
ਪਿਓਰ ਨੀਲੀ ਦੀ ਵੇਲੋ। ਦੁੱਧ ਭਾਈ ਘਰ ਵਾਲੇ ਆਂਦੇ ਸੀ ਅੱਠ ਨੌ ਕਿਲੋ ਚੋਂਦੇ ਰਹੇ ਆ, ਤੇ ਸਰੀਰ ਦੇ ਹਿਸਾਬ ਨਾਲ ਸੱਤ ਅੱਠ ਕਿਲੋ ਤੇ ਦੇਈ ਜਾਊਗੀ।
ਅੱਛਾ,
ਬਾਕੀ ਐ ਵੇਖੋ ਸਾਰੀ ਵੇਖੋ ਕਿੱਡੀ ਵਧੀਆ ਸਾਰੀ ਬਾਨੀ ਬੁਨੀ ਚੰਗੀ ਥੱਲੇ ਹੋਈ, ਅਜੇ ਨਹੀਂ ਸੂੰਦੀ ਦੋ ਚਾਰ ਦਿਨ।
ਇੰਨਾ ਕੁ ਤੇ ਚਲੋ ਦਈ ਜਾਊਗੀ। ਹਾਂਜੀ ਹਾਂਜੀ, ਠੀਕ ਆ।
ਦੰਦ ਦੁੰਦ ਵੇਖੋ ਕੁੜੀ ਹੋਈ ਹੈ, ਹੈਂ ਕੈਮ ਜੀ।
ਠੀਕ ਹੈ,
ਇਹ ਸਾਹਮਣ ਵਾਲੀ ਭਾਜੀ ਮੱਝ ਕਿਤੇ ਸਾਹਮਣੇ ਕਿਸੇ ਮੱਝ ਚੌਕ ਦੀ ਮੱਝ ਬਣਨੀ ਹੁਣ।
ਪੂਰੀ ਟੌਪ ਦੀ ਮੱਝ ਭਰਨੀ ਫਿਰ।
ਸੇਵਾ ਭਾਜੀ ਚੁਗਦੀ ਬੜਾ ਜੇ, ਇਹਨੂੰ ਪੱਠੇ ਪਾਉਣ ਦੀ ਲੋੜ ਨਹੀਂ ਆ।
ਅੱਛਾ, ਵੀਰ ਜੀ ਨੇ ਕਹਿੰਦੇ ਕਿ ਸਾਂਭ ਹੋ ਗਈ ਚੰਗੀ ਤਰ੍ਹਾਂ ਤੇ ਪੂਰੀ ਫਿਰ ਟੌਪ ਦੀ ਮੱਝ ਬਣ ਜਾਣੀ ਕਿ।
ਆਹੋ, ਇਹਨੂੰ ਕੋਈ ਸਾਂਭ, ਇਹਨੂੰ ਨਾ ਕੋਈ ਪੱਠੇ ਨਾ ਪਾਵੇ ਭਾਵੇਂ, ਇਹਨੂੰ ਚਾਰੀ ਜਾਵੇ ਜੇ ਕਿਸੇ ਨੂੰ ਚਰਾਂਦ ਹੋਵੇ ਬਾਹਰ, ਚੁਗਦੀ ਬੜੀ, ਉਹਨਾਂ ਚੁਗਣ ਬੜੀ ਗਜਾਈ ਏ।
ਅੱਛਾ ਅੱਛਾ, ਬਾਕੀ ਚਲੋ ਜੋ ਵੀ ਜਿੰਨੇ ਜੋਗੀ ਹੈਗੀ ਆ, ਚਲੋ ਆਪਣੇ ਆਪ 'ਚ ਠੀਕ ਹੈ ਜਿਹੜੀ।
ਹਾਂਜੀ, ਚਵਾ ਭਾਜੀ ਥਾਂ ਚ ਕੋਈ ਫਾਲਟ ਹੋਵੇ, ਕੋਈ ਪਿੱਛਾ ਮਾਰੇ, ਉਹ ਆਪਣੀ ਫੁੱਲ ਗਰੰਟੀ ਆ।
ਹਾਂਜੀ ਠੀਕ ਆ। ਤੇ ਇਹਦਾ ਫਿਰ ਮੁੱਲ ਜੱਸ ਨੋ ਬਿਲਕੁਲ ਹੀ ਚਾਲੀ ਹਜ਼ਾਰ ਦੀ, ਕਿਉਂ ਚੋਂ ਛੋਟ ਕਰ ਦੇਣੀ ਹੈ?
ਦੇ ਦਈਏ ਵੀ ਚਾਲੀ ਦੇ ਦਈਏ। ਹਾਂ, ਸੈਂਤੀ ਹਜ਼ਾਰ ਦੀ ਵੀ ਦੇ ਦਾਂਗੇ। ਉਧਰੋਂ ਹਜ਼ਾਰ ਹਜ਼ਾਰ ਐਵੇਂ ਹੁਣ ਥਾਂ ਨਾ ਕਰੀ ਜਾਈਏ ਨਾ।
ਸੈਂਤੀ ਹਜ਼ਾਰ ਦੀ। ਅੱਜ ਕੰਮ ਤੇ
ਕੋਈ ਤਿੱਪਾਂ 'ਚ ਫੇਲ ਹੋਵੇ, ਕੋਈ ਫਾਲਟ ਹੋਵੇ, ਜ਼ਿੰਮੇਵਾਰ ਆਪਾਂ।
ਅੱਜ ਤੇ ਜਾਬ ਦਾ ਫੋਨ ਵੀ ਨਹੀਂ ਆਉਣਾ, ਸਿੱਧੀ ਪਹਿਲਾਂ ਸਾਈ ਆਊਗੀ ਤੇ ਫਿਰ ਫੋਨ ਆਊਗਾ।
ਇਹ ਚਲੋ ਮਾਰੇ ਦੇ ਵਾਸਤੇ ਆ ਸੱਜਣਾ ਮੱਝਾਂ ਕੋ ਪੈਂਤੀ ਚਾਲੀ ਤੋਂ ਸਾਰੀਆਂ ਉਹ ਚਾਲੀ ਤੋਂ ਬਾਹਰ, ਬਾਕੀ ਸਾਰੀਆਂ ਚਾਲੀ ਤੋਂ ਅੰਦਰ ਵੇਖ ਲਓ।
ਠੀਕ ਹੈ। ਅੱਛਾ, ਠੀਕ ਹੈ, ਠੀਕ ਹੈ ਜੀ।
ਇਹ ਦੋ ਚਾਰ ਦਿਨ ਲੱਗ ਜੀ ਮੈਂ ਥੱਲੇ ਬੰਜ ਨਹੀਂ ਵੇਖ ਲਓ। ਹਾਂ ਹੁਣ ਭਾਜੀ ਇਹ ਚੋਂ ਹੁਣ ਦੱਸਾਂ ਕਿਉਂ, ਹੁਣ ਕੋਈ ਮੇਰਾ ਵੀਰ ਫੋਨ ਬਹਿਸ ਬਾਈ ਨਾ ਕਰੇ, ਇੰਨਾ ਪੈਂਤੀ ਦਾ ਚੌਂਤੀ ਦਾ ਉਹ ਕੰਮ ਤੇ ਹੈਗਾ ਨੀ, ਤੁਹਾਨੂੰ ਪਤਾ ਮੱਝਾਂ ਆ, ਇਹ ਕਿਹੜੀ ਗਾਈਆਂ ਜਿਹੜੀਆਂ ਆਪਾਂ ਆਖਣਾ ਵਾ।
ਤੇ ਠੀਕ ਹੈ ਵੀਰ ਜੀ, ਬਾਕੀ ਹਾਂਜੀ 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 ਹਾਂਜੀ
ਤੁਹਾਡੇ ਕਹੇ ਤੇ ਮੁੱਲ ਛੋਟੇ ਛੋਟੇ ਕੀਤੇ, ਉਹ ਤਾਂ ਮੈਂ ਇਹਦਾ ਮੁੱਲ ਪੰਤਾਲੀ ਛਿਆਲੀ ਪਾਉਣਾ ਸੀ, ਤੁਸੀਂ ਆਖਿਆ ਫਿਰ ਛੋਟੇ ਛੋਟੇ ਕਰੀਏ ਅੱਜ ਮੈਂ ਛੋਟੇ
ਅੱਛਾ, ਕੋਈ ਨਹੀਂ ਜਾਣਦੇ, ਤੁਹਾਡੇ ਕਹਿਣ ਤੇ ਆਪਾਂ ਵੀਡੀਓ ਪਾਤੀ ਤੇ ਹੁਣ ਤੁਸੀਂ ਸਾਡੇ ਕਹਿਣ ਤੇ।
ਪਾ ਦਿਓ ਤੁਸੀਂ ਵੀ ਦਸ ਵੀਹ ਮਿੰਟ ਤੱਕ ਹੁਣ ਗਾ।
ਠੀਕ ਹੈ, ਤੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।